ਸਕਰੀਨ ਉੱਪਰ ਦਿਖਾਈ ਦੇਣ ਵਾਲਾ ਕੈਲੰਡਰ 1752 ਦਾ ਹੈ। ਜੇਕਰ ਤੁਸੀਂ ਇਸ ਨੂੰ ਧਿਆਨ ਨਾਲ ਦੇਖ ਰਹੇ ਹੋਵੋਗੇ ਤਾਂ ਤੁਸੀਂ ਦੇਖੋਗੇ ਕਿ ਇਸ ਕੈਲੰਡਰ ਦੇ ਵਿੱਚ 2 ਸਤੰਬਰ ਤੋਂ ਬਾਅਦ ਸਿੱਧੀ 14 ਸਤੰਬਰ ਦਿੱਤੀ ਗਈ ਹੈ। ਕਿਉਂ ਹੈ ਇਸ ਕੈਲੰਡਰ ਵਿੱਚ ਅਜਿਹਾ ਕਿ ਇਸ ਵਿੱਚ 11 ਦਿਨ ਕੱਟੇ ਗਏ ਹਨ? ਇਹਨਾਂ ਦਿਨਾਂ ਦੀ ਕੀ ਸੱਚਾਈ ਹੈ? ਕੌਣ ਖਾ ਗਿਆ ਇਹਨਾਂ ਦਿਨਾਂ ਨੂੰ? ਕੀ ਇਹ ਮਿਸਪ੍ਰਿੰਟ ਹੋਏ ਨੇ ਜਾਂ ਇਤਿਹਾਸ ਇਸ ਬਾਰੇ ਸਾਨੂੰ ਕੀ ਤੱਥ ਦਿੰਦਾ ਹੈ? ਤਾਂ ਇਤਿਹਾਸ ਵਿੱਚ ਇਸ ਦੀ ਇੱਕ ਵਿਲੱਖਣ ਉਦਾਹਰਨ ਮਿਲਦੀ ਹੈ ਸਾਨੂੰ ਕਿ ਕਿਸੇ ਕੈਲੰਡਰ ਵਿੱਚੋਂ ਸਿੱਧੇ 11 ਦਿਨ ਕੱਟੇ ਗਏ ਨੇ। ਤਾਂ ਅਜਿਹਾ ਕਿਉਂ ਹੈ? ਇਹ ਕੈਲੰਡਰ ਵਿੱਚ ਅਜਿਹਾ ਕਿਉਂ ਕੀਤਾ ਗਿਆ ਤੇ ਕਿਸ ਦੁਆਰਾ ਕੀਤਾ ਗਿਆ? ਇਹ ਕੈਲੰਡਰ ਹੈ ਬਰਤਾਨੀਆ ਦੀਆਂ ਕਲੋਨੀਆਂ ਦਾ, ਜਿਵੇਂ ਕਿ ਅਮਰੀਕਾ ਹੈ, ਠੀਕ ਹੈ। ਤਾਂ ਇਸ ਕੈਲੰਡਰ ਦੇ ਵਿੱਚ ਬਰਤਾਨੀਆ ਨੇ ਜੂਲੀਅਨ ਕੈਲੰਡਰ ਨੂੰ ਛੱਡ ਕੇ ਗ੍ਰਿਗੋਰੀਅਨ ਕੈਲੰਡਰ ਨੂੰ ਅਪਣਾਇਆ ਸੀ। ਤਾਂ ਆਓ ਜਾਣਦੇ ਹਾਂ ਇਸ ਦੇ ਇਤਿਹਾਸਿਕ ਤੱਥ ਨੂੰ। ਤਾਂ ਜੂਲੀਅਨ ਕੈਲੰਡਰ ਕੀ ਹੈ? ਜੂਲੀਅਨ ਕੈਲੰਡਰ ਅਜਿਹਾ ਕੈਲੰਡਰ ਹੈ ਜਿਸ ਵਿੱਚ ਜੂਲੀਅਨ ਸੀਜ਼ਰ ਨੇ 12 ਮਹੀਨਿਆਂ ਦਾ ਇੱਕ ਕੈਲੰਡਰ ਬਣਾਇਆ ਸੀ, ਜੋ 1 ਮਾਰਚ ਤੋਂ ਸ਼ੁਰੂ ਹੋ ਕੇ 1 ਜਨਵਰੀ ਤੱਕ ਚੱਲਦਾ ਸੀ। ਇਸ ਕੈਲੰਡਰ ਦੇ ਵਿੱਚ 12 ਮਹੀਨੇ ਦਿੱਤੇ ਗਏ ਸੀ ਔਰ ਇਹ ਕੈਲੰਡਰ ਸੂਰਜੀ ਚੱਕਰ ਤੋਂ ਹਰ ਸਾਲ 11 ਮਿੰਟ ਵੱਧ ਚੱਲਦਾ ਸੀ। ਔਰ ਇਹ ਕੈਲੰਡਰ ਜੂਲੀਅਨ ਸੀਜ਼ਰ ਦੁਆਰਾ ਬਣਾਇਆ ਗਿਆ ਸੀ, ਜੋ ਰੋਮਨ ਸਾਮਰਾਜ ਦਾ ਪਹਿਲਾਂ ਜਰਨੈਲ ਸੀ, ਬਾਅਦ ਦੇ ਵਿੱਚ ਰਾਜਨੀਤੀਵੇਤਾ ਬਣ ਗਿਆ। ਤਾਂ ਉਹਨੇ 49 BCE ਤੋਂ 44 BCE ਦੇ ਦਰਮਿਆਨ ਰਾਜ ਕੀਤਾ ਸੀ ਤੇ ਉਹਨੇ 45 BCE ਦੇ ਵਿੱਚ ਇੱਕ ਕੈਲੰਡਰ ਬਣਾਇਆ ਸੀ, ਜਿਸ ਕੈਲੰਡਰ ਨੂੰ ਬਣਾਇਆ ਗਿਆ ਸੀ ਸਮਾਂ, ਤਰੀਕਾਂ ਔਰ ਸੂਰਜੀ ਚੱਕਰ ਨੂੰ ਸਮਝਣ ਦੇ ਲਈ। ਪਰ ਉਹ ਇਸ ਕੈਲੰਡਰ ਵਿੱਚ ਇੱਕ ਗਲਤੀ ਕਰ ਬੈਠਦੇ ਆ, ਜੋ ਸ਼ਾਇਦ ਉਸ ਸਮੇਂ ਦਾ ਇੱਕ ਐਕਸਪੈਰੀਮੈਂਟ ਹੀ ਮੰਨ ਸਕਦੇ ਹੋ ਤੁਸੀਂ। ਤਾਂ ਇਸ ਕੈਲੰਡਰ ਦੇ ਵਿੱਚ ਇੱਕ ਛੋਟੀ ਜਿਹੀ ਗਲਤੀ ਸੀ, ਜੋ ਅੱਗੇ ਚੱਲ ਕੇ ਵੱਡਾ ਰੂਪ ਲੈ ਲੈਂਦੀ ਹੈ। ਤਾਂ ਇਹ ਗਲਤੀ ਕੀ ਸੀ ਕਿ ਇਹ ਕੈਲੰਡਰ ਸੂਰਜੀ ਚੱਕਰ ਨਾਲੋਂ ਹਰ ਸਾਲ 11 ਮਿੰਟ ਵੱਧ ਚੱਲਦਾ ਸੀ। ਤਾਂ ਇਹ ਅਜਿਹਾ ਹੋਣ ਕਰਕੇ, ਇਸ ਕੈਲੰਡਰ ਕਰਕੇ ਜਦੋਂ ਕਈ ਸਦੀਆਂ ਬੀਤ ਗਈਆਂ ਤਾਂ ਹੌਲੀ-ਹੌਲੀ ਇਹ 11 ਮਿੰਟ ਇਸੇ ਤਰ੍ਹਾਂ ਚੱਲਦੇ ਰਹੇ। ਤਾਂ ਇਹ 11 ਮਿੰਟ ਨੇ ਜਿਹੜੇ, ਉਹ 11 ਦਿਨਾਂ ਦਾ ਰੂਪ ਧਾਰਨ ਕਰ ਲੈਂਦੇ ਆ। ਤਾਂ ਹੁਣ ਇਹ ਬਰਤਾਨੀਆ ਤੱਕ ਕਿਵੇਂ ਪਹੁੰਚਿਆ? ਤਾਂ ਜਦੋਂ ਇਸ ਕੈਲੰਡਰ ਨੂੰ ਪਹਿਲਾਂ ਸਾਰੇ ਪਾਸੇ ਮੰਨਿਆ ਜਾ ਰਿਹਾ ਸੀ, ਪਰ ਜਦੋਂ ਪੋਪ 13ਵਾਂ ਗੱਦੀ ਉੱਪਰ ਬੈਠਦਾ ਹੈ ਤਾਂ ਉਹ ਇਸ ਚੀਜ਼ ਨੂੰ ਮਹਿਸੂਸ ਕਰਦਾ ਹੈ ਕਿ ਇਸ ਕੈਲੰਡਰ ਦੇ ਵਿੱਚ ਇੱਕ ਗਲਤੀ ਹੈ। ਹਰ ਸਾਲ 11 ਮਿੰਟ ਵਧਣ ਕਰਕੇ ਹੁਣ 11 ਦਿਨ ਦਾ ਫਰਕ ਪੈ ਚੁੱਕਿਆ ਸੀ, ਜੋ ਸੂਰਜੀ ਚੱਕਰ ਨੂੰ ਡਿਸਟਰਬ ਕਰ ਰਿਹਾ ਸੀ, ਉਹਦੀ ਸਿਚੁਏਸ਼ਨ ਨੂੰ, ਔਰ ਜੋ ਧਰਤੀ ਉੱਪਰ ਸਮੇਂ ਚੱਕਰ ਹੈ ਉਹਦੇ ਵਿੱਚ ਡਿਸਟਰਬੈਂਸ ਕ੍ਰੀਏਟ ਹੋ ਰਹੀ ਸੀ, ਜਿਸ ਕਾਰਨ ਜਦੋਂ 1582 ਦੇ ਵਿੱਚ ਇਸ ਨਵੇਂ ਕੈਲੰਡਰ, ਜਿਸ ਨੂੰ ਗ੍ਰੈਗੋਰੀਅਨ ਕੈਲੰਡਰ ਕਿਹਾ ਗਿਆ, ਉਸ ਕੈਲੰਡਰ ਨੂੰ ਅਪਣਾਇਆ ਗਿਆ, ਤਾਂ ਉਦੋਂ ਇਸ ਕੈਲੰਡਰ ਨੂੰ ਕੁਝ ਕੰਟਰੀਜ਼ ਨੇ ਉਹ ਔਨ the spot he implement ਕਰਤਾ, ਜਿਸ ਵਿੱਚ ਸਪੇਨ, ਇਟਲੀ ਤੇ ਫਰਾਂਸ ਅਜਿਹੇ ਦੇਸ਼ ਸੀ ਜਿਨ੍ਹਾਂ ਨੇ ਇਸ ਕੈਲੰਡਰ ਨੂੰ ਸਿੱਧੇ ਤੌਰ ਤੇ ਅਪਣਾ ਲਿਆ। ਪਰ ਪ੍ਰੋਟੈਸਟੈਂਟ ਧਰਮ ਦੇ ਦੇਸ਼, ਜੋ ਪ੍ਰੋਟੈਸਟੈਂਟ ਧਰਮ ਨੂੰ ਮੰਨਦੇ ਸੀ, ਪੋਪ ਤੋਂ ਕੋਹਾਂ ਦੂਰ ਚੱਲਦੇ ਸੀ, ਤਾਂ ਉਹਨਾਂ ਨੇ ਇਸ ਕੈਲੰਡਰ ਨੂੰ ਸ਼ੁਰੂਆਤ ਵਿੱਚ ਨਹੀਂ ਅਪਣਾਇਆ। ਪਰ ਜਿਵੇਂ ਜਿਵੇਂ ਪੁਰਾਣੇ ਜੂਲੀਅਸ ਸੀਜ਼ਰ ਦੇ ਕੈਲੰਡਰ ਨਾਲ ਡਿਸਟਰਬੈਂਸ ਵੱਧਦੀ ਗਈ, ਤਾਂ ਉਸ ਸਮੇਂ ਦੌਰਾਨ ਬਰਤਾਨੀਆ ਨੂੰ ਵੀ ਇਸ ਚੀਜ਼ ਦੀ ਜ਼ਰੂਰਤ ਮਹਿਸੂਸ ਹੋਣ ਲੱਗੀ ਕਿ ਉਹਨਾਂ ਨੇ ਇਸ ਕੈਲੰਡਰ ਨੂੰ ਬਦਲਣਾ ਚਾਹਿਆ ਤੇ 1752 ਦੇ ਵਿੱਚ ਬ੍ਰਿਟੇਨ ਦੁਆਰਾ ਇਹ ਕੈਲੰਡਰ ਅਪਣਾ ਲਿਆ ਜਾਂਦਾ। ਤਾਂ ਜ਼ਾਹਰ ਜਿਹੀ ਗੱਲ ਹੈ ਕਿ ਜੇ ਬ੍ਰਿਟੇਨ ਦੁਆਰਾ ਇਹ ਕੈਲੰਡਰ ਅਪਣਾਇਆ ਗਿਆ ਹੈ, ਤਾਂ ਉਹਦੇ ਅੰਡਰ ਆਉਣ ਵਾਲੀਆਂ ਬਸਤੀਆਂ ਦੇ ਉੱਪਰ ਇਹ ਆਟੋਮੈਟਿਕਲੀ ਲਾਗੂ ਹੋਣਾ ਸੀ, ਜਿਸ ਕਾਰਨ ਇਹ ਕੈਲੰਡਰ ਆ ਜਿਹੜਾ ਉਹ ਬਾਕੀ ਬਸਤੀਆਂ ਦੁਆਰਾ ਵੀ ਅਪਣਾਇਆ ਗਿਆ। ਤਾਂ 2 ਸਤੰਬਰ 1552 ਬੁੱਧਵਾਰ ਤੋਂ ਲੈ ਕੇ ਬਾਅਦ ਅਗਲਾ ਦਿਨ ਜਿਹੜਾ ਵੀਰਵਾਰ ਦਾ ਆਉਂਦਾ ਹੈ, ਉਹ ਸਿੱਧਾ 14 ਸਤੰਬਰ 1752 ਦਾ ਆਉਂਦਾ ਹੈ। ਤਾਂ ਇਸ ਤਰ੍ਹਾਂ 3 ਸਤੰਬਰ ਤੋਂ 13 ਸਤੰਬਰ ਤੱਕ ਦਿਨ ਕੱਟੇ ਗਏ, ਜਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਦਿਨ ਘਟਾਏ ਗਏ, ਤਾਂ ਜੋ ਸੂਰਜੀ ਚੱਕਰ ਨੂੰ ਪੂਰਾ ਕੀਤਾ ਜਾ ਸਕੇ ਔਰ ਸਾਲ ਦਰ ਸਾਲ ਲੀਪ ਈਅਰ ਨੂੰ ਉਸ ਤਰ੍ਹਾਂ ਅਲੱਗ ਕੱਢਿਆ ਜਾ ਸਕਦਾ ਹੋਵੇ। ਔਰ ਇਹ ਚੀਜ਼ ਜਦੋਂ ਪਬਲਿਸ਼ ਹੋਈ ਸੀ ਤਾਂ ਲੋਕ ਬਹੁਤ ਹੈਰਾਨ ਹੋਏ ਸੀ, ਬਹੁਤ ਲੋਕ ਗੁੱਸੇ ਵੀ ਹੋਏ ਸੀ। ਲੋਕਾਂ ਨੂੰ ਲੱਗਦਾ ਸੀ ਕਿ ਉਹਨਾਂ ਦੀ ਜ਼ਿੰਦਗੀ ਦੇ 11 ਦਿਨ ਖਾ ਕੇ ਉਹਨਾਂ ਦੀ ਜ਼ਿੰਦਗੀ ਘਟਾਈ ਗਈ ਹੈ, 11 ਦਿਨ ਉਹਨਾਂ ਦੀ ਜ਼ਿੰਦਗੀ ਦੇ ਚੁਰਾ ਲਏ ਗਏ ਹਨ। ਤਾਂ ਅਕਸਰ ਉਸ ਸਮੇਂ ਇਸ ਤਰ੍ਹਾਂ ਦੇ ਬਹੁਤ ਸਾਰੇ ਨਾਅਰੇ ਸੁਣਨ ਨੂੰ ਮਿਲ ਜਾਂਦੇ ਸੀ ਕਿ ਸਾਡੀ ਜ਼ਿੰਦਗੀ 11 ਦਿਨ ਘਟਾ ਦਿੱਤੀ ਗਈ ਹੈ, ਬ੍ਰਿਟੇਨ ਦਾ ਬਾਦਸ਼ਾਹ ਇੰਨਾ ਭੁੱਖਾ ਹੈ ਕਿ ਲੋਕਾਂ ਦੇ 11 ਦਿਨ ਉਹ ਵਿੱਚੋਂ ਖਾ ਚੁੱਕਿਆ ਹੈ। ਤਾਂ ਇਸ ਤਰ੍ਹਾਂ ਇਹ 11 ਦਿਨ ਨੇ ਜਿਹੜੇ ਉਹ ਸਤੰਬਰ 1752 ਦੇ ਕੈਲੰਡਰ ਵਿੱਚੋਂ ਕੱਟੇ ਗਏ ਸੀ, ਜਿਸ ਕਰਕੇ ਇਸ ਕੈਲੰਡਰ ਨੂੰ ਬਾਅਦ ਦੇ ਵਿੱਚ ਮਾਨਤਾ ਦਿੱਤੀ ਸੀ ਤੇ ਅੱਜ ਵੀ ਅਸੀਂ ਇਸੇ ਕੈਲੰਡਰ ਨੂੰ ਫੋਲੋ ਕਰ ਰਹੇ ਹਾਂ। ਤਾਂ ਇਸ ਕੈਲੰਡਰ ਨੂੰ ਬਾਅਦ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਮਾਨਤਾ ਦਿੱਤੀ ਗਈ ਸੀ। Thank you so much.